Waheguru ji ਕਾ Khalsa, waheguru ਜੀ ਕੀ ਫਤਿਹ।
ਬਿਹਾਗੜਾ ਮਹੱਲਾ ਪੰਜਵਾ ਸ਼ੰਤ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਤਿਨਾਂ ਦੇ ਅਨੰਨ ਸੇਵਕ ਭਾਈ ਕਲਿਆਣਾ ਜੀ ਹੋਏ ਹਨ, ਜੋ ਆਤਮ ਗਿਆਨੀ ਸਨ। ਜਿਸ ਵੇਲੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਰਚਨਾ ਹੋ ਰਹੀ ਸੀ, ਉਸ ਵੇਲੇ ਭਾਈ ਕਲਿਆਣਾ ਲੱਕੜਾਂ ਅਤੇ ਧਨ ਆਦਿ ਲੈਣ ਲਈ ਪਹਾੜੀ ਇਲਾਕੇ ਵਿੱਚ ਸਕੇਤ ਮੰਡੀ ਗਿਆ। ਉਸ ਵੇਲੇ ਕ੍ਰਿਸ਼ਨ ਜਨਮ ਅਸ਼ਟਮੀ ਦੇ ਕਰਕੇ ਮੰਡੀ ਦੇ ਸਭ ਲੋਕਾਂ ਨੇ ਵਰਤ ਰੱਖਿਆ ਹੋਇਆ ਸੀ ਤੇ ਭਾਈ ਕਲਿਆਣਾ ਜੀ ਦਾ ਵਰਤ ਨਾ ਰੱਖਣ ਅਤੇ ਠਾਕੁਰ ਦੁਆਰੇ ਜਾ ਕੇ ਪੂਜਨ ਨਾ ਕਰਨ ਦੇ ਅਪਰਾਧ ਵਿੱਚ ਸਕੇਤ ਮੰਡੀ ਦੇ ਰਾਜੇ ਨੇ ਕੈਦ ਕਰ ਲਿਆ ਤੇ ਪੁੱਛਿਆ ਕਿ ਤੂੰ ਕਿਸ ਇਲਾਕੇ ਦਾ ਹੈ? ਭਾਈ ਕਲਿਆਣਾ ਜੀ ਨੇ ਕਿਹਾ, ਮੈਂ ਪੰਜਾਬ ਤੋਂ ਆਇਆ ਹਾਂ। ਰਾਜੇ ਨੇ ਕਿਹਾ ਕਿ ਤੂੰ ਠਾਕੁਰਾਂ ਦੀ ਪੂਜਾ ਕਰ ਤੇ ਉਹਨਾਂ ਦਾ ਚਰਨਾਮ੍ਰਿਤ ਲੈ। ਭਾਈ ਕਲਿਆਣਾ ਜੀ ਨੇ ਕਿਹਾ ਕਿ ਮੈਂ ਕਿਸੇ ਜੜ ਮੂਰਤੀ ਜਾਂ ਪੱਥਰ ਦਾ ਉਪਾਸ਼ਕ ਨਹੀਂ ਹਾਂ, ਮੈਂ ਤਾਂ ਇੱਕ ਅਕਾਲ ਪੁਰਖ ਦਾ ਹੀ ਪੂਜਨ ਕਰਨ ਵਾਲਾ ਹਾਂ, ਜੋ ਸਦਾ ਹੀ ਚੇਤਨ ਸਰੂਪ ਹੈ। ਰਾਜੇ ਨੇ ਠਾਕੁਰਾਂ ਦਾ ਨਿਰਾਦਰ ਜਾਣ ਕੇ ਭਾਈ ਕਲਿਆਣਾ ਜੀ ਨੂੰ ਨਜ਼ਰਬੰਦ ਕਰਨ ਦਾ ਹੁਕਮ ਦਿੱਤਾ ਅਤੇ ਕਿਹਾ ਕਿ ਜੇਕਰ ਇਹ ਠਾਕੁਰਾਂ ਦਾ ਪੂਜਨ ਕਰੇਗਾ ਤੇ ਚਰਨਾਮ੍ਰਿਤ ਲਵੇਗਾ ਤਦ ਇਸ ਨੂੰ ਰਿਹਾ ਕਰਾਂਗੇ, ਨਹੀਂ ਤਾਂ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ। ਭਾਈ ਕਲਿਆਣਾ ਜੀ ਸਾਰੀ ਰਾਤ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਅਰਾਧਦੇ ਰਹੇ। ਸਤਿਗੁਰੂ ਜੀ ਨੇ ਇਸ ਦੇ ਚਿੱਤ ਵਿੱਚ ਪ੍ਰਗਟ ਹੋ ਕੇ ਕਿਹਾ ਕਿ ਭੈ ਨਾ ਕਰ, ਤੇਰੀ ਰੱਖਿਆ ਹੋਵੇਗੀ। ਭਾਈ ਕਲਿਆਣਾ ਜੀ ਨਿਰਭੈ ਹੋ ਕੇ ਸਤਿਗੁਰਾਂ ਦੇ ਧਿਆਨ ਵਿੱਚ ਜੁੜਿਆ ਰਿਹਾ। ਜਦੋਂ ਸਵੇਰ ਹੋਈ ਤਾਂ ਰਾਜੇ ਨੇ ਭਾਈ ਸਾਹਿਬ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਠਾਕੁਰਾਂ ਦਾ ਪੂਜਨ ਕਰ ਅਤੇ ਚਰਨਾਮ੍ਰਿਤ ਲੈ, ਨਹੀਂ ਤਾਂ ਬਹੁਤ ਸਖਤ ਸਜ਼ਾ ਮਿਲੇਗੀ। ਭਾਈ ਸਾਹਿਬ ਨੇ ਕਿਹਾ ਕਿ ਮੈਨੂੰ ਮੇਰੇ ਗੁਰੂ ਨੇ ਪੱਥਰਾਂ ਨੂੰ ਪੂਜਣ ਦਾ ਹੁਕਮ ਨਹੀਂ ਕੀਤਾ, ਸਗੋਂ ਇਹ ਹੁਕਮ ਦਿੱਤਾ ਹੈ, ਜੋ ਪਾਥਰ ਕਉ ਕਹਤੇ ਦੇਵ, ਤਾ ਕੀ ਬਿਰਥਾ ਹੋਵੈ ਸੇਵ। ਜੋ ਪਾਥਰ ਕੀ ਪਾਈ ਪਾਏ, ਤਿਸ ਕੀ ਘਾਲ ਅਜਾਈ ਜਾਏ। ਇਸ ਕਰਕੇ ਮੈਂ ਤੁਹਾਡੇ ਪੱਥਰਾਂ ਨੂੰ ਨਹੀਂ ਮੰਨ ਸਕਦਾ ਤੇ ਨਾ ਹੀ ਚਰਨਾਮ੍ਰਿਤ ਜਾਂ ਪੂਜਨ ਕਰ ਸਕਦਾ ਹਾਂ। ਇਹ ਸੁਣ ਕਰਕੇ ਰਾਜੇ ਨੇ ਕ੍ਰੋਧ ਵਿੱਚ ਆ ਕੇ ਆਪਣੇ ਜਲਾਦਾਂ ਨੂੰ ਹੁਕਮ ਕੀਤਾ ਕਿ ਇਸ ਦੀ ਪੱਟ ਲਾਗੋਂ ਲੱਤ ਕੱਟ ਦਿਓ, ਸਾਰੀ ਉਮਰ ਦੁੱਖ ਭੋਗਦਾ ਰਹੇਗਾ। ਜਿਸ ਵੇਲੇ ਜਲਾਦ ਨੇ ਲੱਤ ਕੱਟਣ ਲਈ ਤਲਵਾਰ ਉੱਪਰ ਚੁੱਕੀ ਤਾਂ ਰਾਜਾ ਬੇਹੋਸ਼ ਹੋ ਕੇ ਡਿੱਗ ਪਿਆ। ਵਜ਼ੀਰਾਂ ਨੇ ਜਲਾਦਾਂ ਨੂੰ ਰੋਕ ਦਿੱਤਾ ਤੇ ਕਿਹਾ ਕਿ ਰਾਜੇ ਨੇ ਇੱਕ ਪਰਦੇਸੀ ਦੀ ਨਿਰਾਦਰੀ ਕੀਤੀ ਹੈ ਤਾਂ ਇਹ ਘਟਨਾ ਵਾਪਰੀ ਹੈ। ਵਜ਼ੀਰਾਂ ਨੇ ਬਥੇਰਾ ਹੱਥ ਪੈਰ ਮਲੇ, ਪੱਖਾ ਝੱਲਿਆ, ਪਰ ਰਾਜੇ ਨੂੰ ਹੋਸ਼ ਨਾ ਆਈ ਤੇ ਅਖੀਰ ਸਭ ਨੇ ਰਾਜੇ ਨੂੰ ਚੁੱਕ ਕੇ ਭਾਈ ਕਲਿਆਣਾ ਜੀ ਦੇ ਪੈਰੀਂ ਪਾਇਆ ਤੇ ਕਿਹਾ ਕਿ ਤੁਸੀਂ ਬਖਸ਼ ਲਵੋ, ਸਾਡੇ ਕੋਲੋਂ ਭੁੱਲ ਹੋ ਗਈ ਹੈ। ਭਾਈ ਕਲਿਆਣਾ ਜੀ ਨੇ ਕਿਹਾ, ਪਹਿਲਾਂ ਗੁਰਸਿੱਖੀ ਧਾਰਨ ਕਰੋ ਤਾਂ ਬਖਸ਼ੇ ਜਾਓਗੇ। ਵਜ਼ੀਰਾਂ ਨੇ ਕਿਹਾ ਕਿ ਸਾਡਾ ਰਾਜਾ ਜਿਉਂਦਾ ਹੋ ਜਾਵੇ, ਅਸੀਂ ਸਾਰੇ ਹੀ ਗੁਰੂ ਜੀ ਦੀ ਸਿੱਖੀ ਧਾਰਨ ਕਰ ਲਵਾਂਗੇ। ਇਹ ਸੁਣ ਕੇ ਭਾਈ ਕਲਿਆਣਾ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕੀਤੀ। ਤਦ ਰਾਜਾ ਹੋਸ਼ ਵਿੱਚ ਆਇਆ ਤੇ ਭਾਈ ਸਾਹਿਬ ਜੀ ਦੇ ਪੈਰੀਂ ਪੈ ਗਿਆ। ਫਿਰ ਭਾਈ ਕਲਿਆਣਾ ਜੀ ਦੇ ਨਾਲ ਆਪਣੇ ਅਹਿਲਕਾਰਾਂ ਵਜ਼ੀਰਾਂ ਸਮੇਤ ਸਤਿਗੁਰਾਂ ਦੀ ਸ਼ਰਨ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਆਇਆ। ਰਾਜੇ ਨੇ ਆਪਣੇ ਕਰਮਾਂ ਅਨੁਸਾਰ 50 ਸਾਲ ਨੀਚਾਂ ਦੇ ਘਰ ਵਿੱਚ ਭੋਗਣੇ ਸਨ। ਉਹ ਗੁਰੂ ਜੀ ਨੇ ਇਸ ਦੇ ਸੁਪਨੇ ਵਿੱਚ ਹੀ ਭੁਗਤਾ ਦਿੱਤੇ ਸਨ। ਇਸ ਦੇ ਪਰਥਾਈ ਸਤਿਗੁਰੂ ਜੀ ਇਹ ਬੇਨਤੀ ਪੂਰਵਕ ਸ਼ਬਦ ਉਚਾਰਨ ਕਰਦੇ ਆ। ਸੋ ਦੂਸਰੀ ਉਥਾਨਕਾ ਇਸ ਪ੍ਰਕਾਰ ਵੀ ਆ ਕਿ ਜਦੋਂ ਸਤਿਗੁਰੂ ਜੀ ਨੇ ਪੱਟੀ ਵਾਲੇ ਰਾਜੇ ਨੂੰ ਪਿਛਲੇ ਸ਼ਬਦ ਵਿੱਚ ਉਪਦੇਸ਼ ਬਖਸ਼ਿਆ, ਉਸ ਤੋਂ ਬਾਅਦ ਰਾਜਾ ਬੇਹੋਸ਼ ਹੋ ਗਿਆ ਤੇ ਸਰੀਰ ਛੱਡਣ ਲੱਗਾ ਸੀ। ਤਦ ਸਤਿਗੁਰਾਂ ਨੇ ਉਸ ਨੂੰ ਕਿਹਾ ਕਿ ਪਰਮੇਸ਼ਰ ਅੱਗੇ ਇਉਂ ਬੇਨਤੀਆਂ ਕਰ। ਸੋ ਇਸ ਪ੍ਰਕਾਰ ਇਹ ਸਾਂਝਾ ਉਪਦੇਸ਼ ਸਮਝਣਾ। ਸੁਨਹੁ ਬੇਨੰਤੀਆ ਸੁਆਮੀ ਮੇਰੇ RAM। ਹੇ ਮੇਰੇ ਸਾਡੇ ਸੁਆਮੀ ਮਾਲਕ ਪਰਮੇਸ਼ਰ, ਸਾਡੀਆਂ ਬੇਨੰਤੀਆਂ ਭਾਵ ਬੇਨਤੀਆਂ ਨੂੰ ਸੁਣਨਾ ਕਰੋ। ਕੋਟ ਅਪਰਾਧ ਭਰੇ ਭੀ ਤੇਰੇ ਚੇਰੇ RAM। ਹੇ ਰਾਮ ਪਰਮੇਸ਼ਰ, ਅਸੀਂ ਕਰੋੜਾਂ ਹੀ ਅਪਰਾਧ ਗੁਨਾਹਾਂ ਦੇ ਭਰੇ ਹੋਏ ਹਾਂ, ਪਰ ਫਿਰ ਵੀ ਤੁਹਾਡੇ ਹੀ ਚੇਰੇ ਦਾਸ ਹਾਂ। ਦੁਖ ਹਰਨ ਕਿਰਪਾ ਕਰਨ ਮੋਹਨ, ਕਲ ਕਲੇਸਹਿ ਭੰਜਨਾ। ਹੇ ਮਹਾਰਾਜ ਜੀ, ਤੁਸੀਂ ਦੁੱਖ ਕਸ਼ਟਾਂ ਨੂੰ ਹਰਨ ਨਾਸ਼ ਕਰਨ ਵਾਲੇ ਹੋ, ਕਿਰਪਾ ਮਿਹਰ ਦੇ ਕਰਨ ਵਾਲੇ ਹੋ, ਆਪਣੇ ਭਗਤਾਂ ਦੇ ਤਾਈਂ ਪ੍ਰੇਮ ਨਾਲ ਮੋਹਨ ਮੋਹਿਤ ਕਰਨ ਵਾਲੇ ਹੋ। ਭਗਤਾਂ ਦੇ ਤਾਈਂ ਮੋਹਨ ਮੋਹ ਸੰਸਾਰ ਦਾ ਮੋਹ ਨਾ ਭਾਵ ਨਾਸ਼ ਕਰਨ ਵਾਲੇ ਹਨ ਕਰਨ ਵਾਲੇ ਹੋ। ਕਲ ਕਲਪਨਾ ਤੇ ਕਲੇਸ਼ੈ ਕਲੇਸ਼ਾਂ ਆਦਿ ਨੂੰ ਭੰਜਨਾ ਭੰਨਣ ਵਾਲੇ ਹੋ। ਸਰਨ ਤੇਰੀ ਰਖ ਲੇਹੁ ਮੇਰੀ ਸਰਬ ਮੈਂ ਨਿਰੰਜਨਾ।
ਹੇ ਸਰਬ ਸਾਰਿਆਂ ਰੂਪਾਂ ਦੇ ਮੈਂ ਹੁੰਦਾ ਵਿੱਚ ਆਏ ਹੋਏ ਤੇ ਮਾਇਆ ਕਾਲਖ ਤੋਂ ਰਹਿਤ ਨਿਰੰਜਨਾ ਸ਼ੁੱਧ ਸਰੂਪ ਪ੍ਰਭੂ, ਤੁਹਾਡੀ ਸਰਨ ਓਟ ਵਿੱਚ ਆਏ ਹਾਂ, ਤੁਸੀਂ ਸਾਡੀ ਪੈਜ ਰੱਖ ਲਵੋ। ਸੁਨਤ ਪੇਖਤ ਸੰਗ ਸਭ ਕੈ, ਪ੍ਰਭ ਨੇਰ ਹੂਤੇ ਨੇਰੇ। ਹੇ ਪ੍ਰਭੂ ਪਰਮੇਸ਼ਰ ਜੀ, ਤੁਸੀਂ ਨੇੜੇ ਤੋਂ ਵੀ ਨੇੜੇ ਆਤਮਾ ਰੂਪ ਹੋ ਕੇ ਸਭ ਦੀਆਂ ਪੁਕਾਰਾਂ ਸੁਣਦੇ ਹੋ, ਸਭ ਦੀਆਂ ਕਰਮ ਕਰਤੂਤਾਂ ਵੇਖਦੇ ਹੋ, ਸਾਰਿਆਂ ਦੇ ਨਾਲ ਰਹਿੰਦੇ ਹੋ। ਅਰਦਾਸ ਨਾਨਕ ਸੁਨ ਸੁਆਮੀ, ਰਖ ਲੇਹੁ ਘਰ ਕੇ ਚੇਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਸੁਆਮੀ ਮਾਲਕ ਪ੍ਰਭੂ ਜੀ, ਸਾਡੀ ਅਰਦਾਸ ਅਰਜ਼ੋਈ ਬੇਨਤੀ ਨੂੰ ਸੁਣਨਾ ਕਰੋ, ਸਾਨੂੰ ਆਪਣੇ ਘਰ ਦੇ ਚੇਰੇ ਦਾਸ ਗੁਲਾਮ ਬਣਾ ਕੇ ਰੱਖ ਲੈਣਾ ਕਰੋ। ਤੂੰ ਸਮਰੱਥ ਸਦਾ ਹਮ ਦੀਨ ਭੇਖਾਰੀ RAM। ਹੇ ਰਾਮ ਰਮੇ ਹੋਏ waheguru ਪਰਮੇਸ਼ਰ, ਤੂੰ ਹਮੇਸ਼ਾ ਹੀ ਸਮਰੱਥ ਸਰਬ ਸ਼ਕਤੀਵਾਨ ਹੈ। ਅਸੀਂ ਬਹੁਤ ਦੀਨ ਗਰੀਬ ਅਤੇ ਤੇਰੇ ਦਰ ਦੇ ਭਿਖਾਰੀ ਜਾਚਕ ਮੰਗਤੇ ਹਾਂ। ਮਾਇਆ ਮੋਹਿ ਮਗਨ ਕੱਢ ਲੇਹੁ ਮੁਰਾਰੀ RAM। ਹੇ ਮੁਰਾਰੀ, ਮੁਰ ਆਦਿ ਦੈਂਤਾਂ ਦਾ ਨਾਸ਼ ਕਰਨ ਵਾਲੇ ਪਰਮੇਸ਼ਰ ਜੀ, ਅਸੀਂ ਮਾਇਆ ਦੇ ਮੋਹ ਕਰ ਵਿੱਚ ਮਸਤ ਹੋਏ ਪਏ ਹਾਂ, ਤੁਸੀਂ ਕਿਰਪਾ ਕਰਕੇ ਇਸ ਵਿੱਚੋਂ ਕੱਢ ਲੈਣਾ ਕਰੋ। ਲੋਭ ਮੋਹ ਵਿਕਾਰ ਬਾਧਿਓ, ਅਨਕ ਦੋਖ ਕਮਾਵਨੇ। ਹੇ ਮਹਾਰਾਜ ਜੀ, ਅਸੀਂ ਪਦਾਰਥਾਂ ਦੇ ਲੋਭ ਲਾਲਚ ਵਿੱਚ, ਸੰਬੰਧੀਆਂ ਦੇ ਮੋਹ ਮੋਹ ਵਿੱਚ ਤੇ ਕਾਮਾਂ ਦੇ ਵਿਕਾਰਾਂ ਵਿੱਚ ਬੰਨੇ ਪਏ ਹਾਂ ਅਤੇ ਹੋਰ ਵੀ ਅਨੇਕਾਂ ਦੋਸ਼ਾਂ ਨੂੰ ਕਮਾਉਣਾ ਕਰਦੇ ਹਾਂ। ਅਲਿਪਤ ਬੰਧਨ ਰਹਿਤ ਕਰਤਾ ਕੀਆ ਆਪਣਾ ਪਾਵਨੇ। ਹੇ ਕਰਤਾ ਰਚਨਹਾਰ ਪ੍ਰਭੂ, ਤੁਸੀਂ ਬੰਧਨ ਜੰਜਾਲਾਂ ਤੋਂ ਅਲਿਪਤ ਨਿਰਲੇਪ ਹੋ ਤੇ ਕਰਤਾ ਭੋਗਤਾ ਦੇ ਬੰਧਨਾਂ ਤੋਂ ਰਹਿਤ ਹੋ। ਤੁਸੀਂ ਪਾਪਾਂ ਪੁੰਨਾਂ ਤੋਂ ਨਿਰਲੇਪ ਤੇ ਜੰਮਣ ਮਰਨ ਆਦਿ ਦੇ ਬੰਧਨਾਂ ਤੋਂ ਰਹਿਤ ਹੋ ਅਤੇ ਅਸੀਂ ਜੀਵ ਆਪਣਾ ਹੀ ਕੀਤਾ ਹੋਇਆ ਪਾਉਂਦੇ ਹਾਂ, ਕਿਉਂਕਿ ਦੱਦੈ ਦੋਸ ਨ ਦੇਊ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੈ ਅਵਰ ਜਨਾ। ਕਰ ਅਨੁਗ੍ਰਹ ਪਤਿਤ ਪਾਵਨ, ਬਹੁ ਜੋਨ ਭ੍ਰਮ ਤੇ ਹਾਰੀ। ਹੇ ਪਤਿਤ ਪਾਪੀਆਂ ਨੂੰ ਪਾਵਨ ਪਵਿੱਤਰ ਕਰਨ ਵਾਲੇ ਪ੍ਰਭੂ, ਤੁਸੀਂ ਆਪਣੀ ਅਨੁਗ੍ਰਹ ਕਿਰਪਾ ਦ੍ਰਿਸ਼ਟੀ ਕਰੋ। ਸਾਡੀ ਜਿੰਦ ਬਹੁਤ ਜੂਨੀਆਂ ਵਿੱਚ ਭਰਮ ਤੇ ਕਹੀਏ ਭਰਮ ਦੀ ਭਟਕਦੀ ਹੋਈ ਥੱਕ ਹਾਰ ਗਈ ਹੈ। ਬਿਨਵੰਤ ਨਾਨਕ ਦਾਸ ਹਰ ਕਾ, ਪ੍ਰਭ ਜੀ ਪ੍ਰਾਨ ਆਧਾਰੀ।
ਸਤਿਗੁਰੂ ਜੀ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਮੈਂ ਹਰੀ ਦਾ ਦਾਸ ਸੇਵਕ ਹਾਂ। ਹੇ ਪ੍ਰਭੂ ਜੀ, ਤੁਸੀਂ ਸਾਡੀ ਜਿੰਦ ਤੇ ਪ੍ਰਾਨ ਪ੍ਰਾਣਾਂ ਦਾ ਆਧਾਰੀ ਆਸਰਾ ਰੂਪ ਹੋ। ਤੂੰ ਸਮਰੱਥ ਵੱਡਾ ਮੇਰੀ ਮਤ ਥੋਰੀ RAM। ਹੇ RAM ਪਰਮੇਸ਼ਰ, ਤੁਸੀਂ ਸਰਬ ਸ਼ਕਤੀਵਾਨ ਤੇ ਵੱਡਾ ਦੀਰਘ ਵਿਸਥਾਰ ਵਾਲੇ ਭਾਵ ਤਿੰਨਾਂ ਗੁਣਾਂ ਤੋਂ ਅਤੀਤ ਹੋ, ਪਰ ਮੇਰੀ ਮਤ ਬੁੱਧੀ ਬਹੁਤ ਥੋੜੀ ਤੁੱਛ ਹੈ। ਪਾਲਹਿ ਅਕਿਰਤ ਘਨਾ ਪੂਰਨ ਦ੍ਰਿਸ਼ਟ ਤੇਰੀ RAM। ਹੇ RAM ਪਰਮੇਸ਼ਰ, ਤੁਸੀਂ ਅਕਿਰਤ ਘਨਾ ਕੀਤੇ ਹੋਏ ਉਪਕਾਰ ਨੂੰ ਭੁਲਾ ਦੇਣ ਵਾਲਿਆਂ ਤਾਈਂ ਵੀ ਪਾਲਣਾ ਕਰਦੇ ਹੋ। ਤੁਹਾਡੀ ਨਿਰਵੈਰਤਾ ਵਾਲੀ ਮਿਹਰ ਦੀ ਪੂਰੀ ਦ੍ਰਿਸ਼ਟੀ ਹੈ। ਅਗਾਧ ਬੋਧ ਅਪਾਰ ਕਰਤੇ ਮੋਹ ਨੀਚ ਕਛੂ ਨ ਜਾਣਾ। ਹੇ ਅਪਾਰ ਪਾਰਾਵਾਰ ਤੋਂ ਰਹਿਤ ਰਚਨਹਾਰ ਪ੍ਰਭੂ, ਤੁਹਾਡਾ ਬੋਧ ਗਿਆਨ ਅਤਿਅੰਤ ਡੂੰਘਾ ਹੈ, ਪਰ ਮੋਹ ਮੈਂ ਨੀਚ ਕੁਝ ਵੀ ਨਹੀਂ ਜਾਣਦਾ। ਮੋਹ ਦੇ ਵਿੱਚ ਫਸਿਆ ਹੋਇਆ ਨੀਚ ਕਰਮ ਕਰਦਾ ਹਾਂ ਤੇ ਤੁਹਾਡਾ ਗਿਆਨ ਕੁਝ ਵੀ ਨਹੀਂ ਜਾਣਦਾ। ਰਤਨ ਤਿਆਗ ਸੰਗ੍ਰਹਿਣ ਕੌਡੀ ਪਸੂ ਨੀਚ ਇਆਨਾ। ਹੇ ਮਹਾਰਾਜ ਜੀ, ਮੇਰਾ ਸੁਭਾਅ ਪਸ਼ੂਆਂ ਦੀ ਨਿਆਈਂ ਹੋ ਰਿਹਾ, ਭਾਵ ਮੈਂ ਖਾਣ ਪੀਣ ਭੋਗਣ ਵਿੱਚ ਹੀ ਲੱਗਿਆ ਹੋਇਆ ਹਾਂ। ਕਾਮ ਕ੍ਰੋਧ ਆਦਿ ਦੇ ਅਧੀਨ ਹੋਣੇ ਕਰਕੇ ਨੀਵਾਂ ਹਾਂ ਅਤੇ ਸਰੂਪ ਗਿਆਨ ਤੋਂ ਰਹਿਤ ਹੋਣ ਕਰਕੇ ਇਆਨਾ ਕਹੀਏ ਅਣਜਾਣ ਹਾਂ। ਤਿਆਗ ਚਲਤੀ ਮਹਾ ਚੰਚਲ ਦੋਖ ਕਰ ਕਰ ਜੋਰੀ। ਜੋ ਬਹੁਤ ਚੰਚਲ ਚੰਚਲਤਾਈ ਕਰਨ ਵਾਲੀ ਮਾਇਆ ਛੱਡ ਕਰਕੇ ਚਲੀ ਜਾਂਦੀ ਹੈ, ਉਹ ਬਹੁਤ ਦੋਸ਼ ਪਾਪ ਕਰ ਕਰਕੇ ਜੋੜਨਾ ਕੀਤੀ ਹੈ। ਨਾਨਕ ਸਰਨ ਸਮਰੱਥ ਸੁਆਮੀ ਪੈਜ ਰਾਖੋ ਮੋਰੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਸਮਰੱਥ ਸਰਬ ਸ਼ਕਤੀਵਾਨ ਸੁਆਮੀ ਮਾਲਕ ਪ੍ਰਭੂ, ਮੈਂ ਤੇਰੀ ਸਰਨ ਓਟ ਪਨਾਹ ਵਿੱਚ ਆਇਆ ਹਾਂ। ਤੁਸੀਂ ਮੇਰੀ ਪੈਜ ਇੱਜ਼ਤ ਪੱਤ ਪਰਤੱਗਿਆ ਰੱਖਣਾ ਕਰੋ। ਜਿਸ waheguru ਅੱਗੇ ਅਰਦਾਸ ਬੇਨਤੀ ਕਰ ਰਹੇ ਸੀ, ਹੁਣ ਉਸ ਨਾਲ ਮਿਲਾਪ ਦੀ ਅਵਸਥਾ ਦਾ ਵਰਣਨ ਕਰਦੇ ਆ। ਜਾਤੇ ਵਿਛੜਿਆ ਤਿਨ ਆਪ ਮਿਲਾਇਆ RAM। ਜਿਸ ਦੇ ਸਰੂਪ ਤੋਂ ਵਿਛੜਿਆ ਹੋਇਆ ਸੀ, ਉਸ RAM ਪਰਮੇਸ਼ਰ ਨੇ ਆਪ ਗੁਰਾਂ ਦੁਆਰਾ ਆਪਣੇ ਨਾਲ ਮਿਲਾਉਣਾ ਕੀਤਾ ਹੈ। ਕਿਵੇਂ ਮਿਲਾਉਣਾ ਕੀਤਾ? ਗੁਰੂ ਜੀ ਉੱਤਰ ਦਿੰਦੇ ਹਨ, ਸਾਧੂ ਸੰਗ ਮੇ ਹਰ ਗੁਣ ਗਾਇਆ RAM। ਸਾਧੂ ਮਹਾਤਮਾ ਜਨਾਂ ਦੇ ਸੰਗ ਮੇ ਹੁੰਦਾ ਨਾਲ, ਭਾਵ ਸਾਧ ਸੰਗਤ ਵਿੱਚ ਮਿਲ ਕੇ RAM ਰਮੇ ਹੋਏ ਹਰੀ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ। ਗੁਣ ਗਾਏ ਕੋਵਿਦ ਸਦਾ ਨੀਕੇ ਕਲਿਆਣ ਮੈਂ ਪ੍ਰਗਟ ਭਏ।
ਇੱਕ ਵਾਰ ਨਹੀਂ ਸਗੋਂ ਹਮੇਸ਼ਾ ਹੀ ਨੀਕੇ ਚੰਗੀ ਤਰ੍ਹਾਂ ਵਾਰ-ਵਾਰ ਗੋਬਿੰਦ ਪਰਮੇਸ਼ਰ ਦੇ ਗੁਣ ਗਾਉਣੇ ਕੀਤੇ ਹਨ। ਤਦੋਂ ਕਲਿਆਣ ਮੈ ਮੁਕਤ ਸਰੂਪ waheguru ਜੀ ਹਿਰਦੇ ਅੰਦਰ ਹੀ ਪ੍ਰਗਟ ਪ੍ਰਤੱਖ ਹੋ ਗਏ। ਸੇਜਾ ਸੁਹਾਵੀ ਸੰਗ ਪ੍ਰਭ ਕੈ ਆਪਣੇ ਪ੍ਰਭ ਕਰ ਲਏ। ਪਰਮੇਸ਼ਰ ਦੇ ਨਾਲ ਮਿਲਣੇ ਕਰਕੇ ਅੰਤঃਕਰਨ ਰੂਪੀ ਸੇਜਾ ਸੁਹਾਵੀ ਸ਼ੋਭਨੀਕ ਹੋ ਗਈ ਹੈ ਤੇ ਪ੍ਰਭੂ ਨੇ ਆਪਣੇ ਸੇਵਕ ਕਰ ਲਏ ਬਣਾ ਲਿਆ। ਛੋੜ ਚਿੰਤ ਅਚਿੰਤ ਹੋਏ ਬਹੁੜ ਦੂਖ ਨ ਪਾਇਆ। ਸਾਰੀਆਂ ਚਿੰਤਾਵਾਂ, ਆਈ ਹੋਈ ਬਿਪਤਾ ਨੂੰ ਨਾ ਸਹਾਰ ਸਕਣਾ, ਚਿੱਤ ਦੀ ਬੇਬਲਤਾ ਵਾਲੀ ਹਾਲਤ ਨੂੰ ਛੱਡ ਕਰਕੇ ਚਿੰਤਾਵਾਂ ਤੋਂ ਰਹਿਤ ਹੋ ਗਏ ਹਾਂ ਅਤੇ ਬਹੁੜ ਮੁੜ ਕੇ ਕਦੀ ਵੀ ਕੋਈ ਦੁੱਖ ਨਹੀਂ ਪਾਉਣਾ ਕੀਤਾ। ਨਾਨਕ ਦਰਸ਼ਨ ਪੇਖ ਜੀਵੇ ਗੋਵਿੰਦ ਗੁਣ ਨਿਧ ਗਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਪ੍ਰਕਾਰ ਜਦੋਂ ਗੁਣਾਂ ਦੇ ਨਿਧ ਸਮੁੰਦਰ ਗੋਵਿੰਦ ਪਰਮੇਸ਼ਰ ਦਾ ਜਸ ਗਾਇਨ ਕੀਤਾ ਤਾਂ ਉਸ ਦੇ ਦਰਸ਼ਨ ਦੀਦਾਰ ਹੋਏ ਤੇ ਦੀਦਾਰ ਨੂੰ ਵੇਖ ਕਰਕੇ ਸਦਾ ਲਈ ਆਤਮਿਕ ਜੀਵਨ ਵੱਲ ਜਿਉਂਦੇ ਹੋ ਗਏ ਹਨ। ਬਿਹਾਗੜਾ ਮਹੱਲਾ ਪੰਜਵਾ ਸ਼ੰਤ। ਜਿਸ ਸਮੇਂ ਸਤਿਗੁਰੂ ਸਾਹਿਬ ਜੀ ਨੇ ਰਾਜੇ ਨੂੰ ਇਹ ਉਪਰੋਕਤ ਉਪਦੇਸ਼ ਦਿੱਤਾ ਤਾਂ ਰਾਜਾ ਬਹੁਤ ਪ੍ਰਸੰਨ ਹੋਇਆ ਤੇ ਸ੍ਰੀ ਹਰਿਮੰਦਰ ਸਾਹਿਬ ਪੱਕਾ ਕਰਾਉਣ ਲਈ 1 ਲੱਖ ਰੁਪਈਆ ਸੇਵਾ ਵੀ ਉਹਨੇ ਭੇਟਾ ਦਿੱਤੀ। ਕੁਝ ਸਮੇਂ ਬਾਅਦ ਰਾਜਾ ਕੁਝ ਬਿਮਾਰ ਹੋ ਗਿਆ ਤੇ ਉਸ ਦਾ ਅੰਤ ਸਮਾਂ ਜਾਣ ਕੇ ਅੰਤਰਜਾਮੀ ਸਤਿਗੁਰੂ ਜੀ ਉਸ ਪਰਥਾਏ ਉਪਦੇਸ਼ ਬਖਸ਼ਿਸ਼ ਕਰਦੇ ਆ। ਦੂਸਰੀ ਉਥਾਨਕਾ ਉਸੇ ਪ੍ਰਕਾਰ ਕੇ ਜਦੋਂ ਪੱਟੀ ਦਾ ਰਾਜਾ ਬੇਹੋਸ਼ ਹੋ ਗਿਆ ਸੀ ਤਾਂ ਉਸ ਦੇ ਅੰਤ ਦਾ ਸਮਾਂ ਜਾਣ ਕੇ ਸਤਿਗੁਰੂ ਜੀ ਉਪਦੇਸ਼ ਬਖਸ਼ਿਸ਼ ਕਰਦੇ ਆ। ਬੋਲ ਸੁ ਧਰਮੜੀਆ ਮੋਨ ਕਤ ਧਾਰੀ RAM। ਹੇ ਸੋ ਸ਼ੁਭ ਧਰਮੀ ਅੜਿਆ, ਧਰਮ ਵਿੱਚ ਅੜੇ ਹੋਏ ਧਰਮੀਆਂ, ਧਰਮੀ ਅੜਿਆ, ਹੇ ਅੜਿਆ ਪਿਆਰਿਆ, ਹੇ ਧਰਮੀ ਰਾਜਿਆ, ਤੂੰ RAM ਨਾਮ ਬੋਲਣਾ ਕਰ। ਹੁਣ ਮੌਨ ਚੁੱਪ ਕਤ ਕਿਸ ਵਾਸਤੇ ਧਾਰਨ ਕੀਤੀ ਹੋਈ ਆ? ਤੂੰ ਨੇਤਰੀ ਦੇਖ ਚੱਲਿਆ ਮਾਇਆ ਬਿਵਹਾਰੀ RAM। RAM ਪਰਮੇਸ਼ਰ ਦੀ ਮਾਇਆ ਦੇ ਵਿਵਹਾਰ ਨੂੰ ਤਾਂ ਤੂੰ ਚੰਗੀ ਤਰ੍ਹਾਂ ਆਪਣੀਆਂ ਅੱਖਾਂ ਨਾਲ ਦੇਖ ਚੱਲਿਆ ਹੈ, ਪਰ ਸੰਗ ਤੇਰੈ ਕਛ ਨ ਚਾਲੈ ਬਿਨਾ ਗੋਬਿੰਦ ਨਾਮਾ। ਇੱਕ ਗੋਬਿੰਦ ਪਰਮੇਸ਼ਰ ਦੇ ਨਾਮ ਤੋਂ ਬਗੈਰ ਮਾਇਕੀ ਪਦਾਰਥਾਂ ਵਿੱਚੋਂ ਕੁਝ ਵੀ ਤੇਰੇ ਨਾਲ ਨਹੀਂ ਚੱਲੇਗਾ। ਦੇਸ ਵੇਸ ਸੁਵਰਨ ਰੂਪਾ ਸਗਲ ਊਣੇ ਕਾਮਾ।
ਜੋ ਵੱਡੇ ਵੱਡੇ ਦੇਸ਼ ਮੁਲਕ, ਸੁੰਦਰ ਵੇਸ ਲਿਬਾਸ, ਸਵਰਨ ਸੋਨਾ ਤੇ ਰੂਪਾ ਚਾਂਦੀ ਇਤਿਆਦਿਕ ਸਨ, ਕਹਿੰਦੇ ਇਕੱਤਰ ਕੀਤੇ ਸਨ, ਉਹ ਸਾਰੇ ਕੰਮ ਊਣੇ ਖਾਲੀ ਭਾਵ ਵਿਅਰਥ ਆ। ਪੁੱਤਰ ਕਲੱਤਰ ਨ ਸੰਗ ਸੋਭਾ, ਹਸਤ ਘੋਰ ਵਿਕਾਰੀ। ਫਿਰ ਤੇਰੇ ਪੁੱਤਰ ਕਲੱਤਰ ਇਸਤਰੀ ਦੁਨੀਆਂ ਦੀ ਸੋਭਾ ਵਡਿਆਈ ਪਰਲੋਕ ਵਿੱਚ ਸਾਥ ਨਹੀਂ ਜਾਵੇਗੀ ਅਤੇ ਹਾਥੀ ਘੋੜੇ ਰੱਖਣੇ ਜਾਂ ਇਹਨਾਂ ਦੀਆਂ ਸਵਾਰੀਆਂ ਕਰਨੀਆਂ ਵੀ ਬੇਫਾਇਦਾ ਹਨ, ਕਿਉਂਕਿ ਇਹ ਵੀ ਨਾਲ ਨਹੀਂ ਜਾਣੇ। ਬਿਨਵੰਤ ਨਾਨਕ ਬਿਨ ਸਾਧ ਸੰਗਮ ਸਭ ਮਿਥਿਆ ਸੰਸਾਰੀ। ਸਤਿਗੁਰੂ ਜੀ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਮਹਾਤਮਾ ਜਨਾਂ ਦੇ ਸੰਗ ਭਾਵ ਸਾਧ ਸੰਗਤ ਤੋਂ ਬਗੈਰ ਸਾਰੇ ਸੰਸਾਰੀ ਦੁਨਿਆਵੀ ਪਦਾਰਥ ਅਣਹੋਏ ਹੀ ਚਿੰਬੜੇ ਹੋਏ ਆ, ਜੋ ਸਥਿਰ ਰਹਿਣ ਵਾਲੇ ਨਹੀਂ ਹਨ। ਰਾਜਨ ਕਿਉ ਸੋਇਆ ਤੂੰ ਨੀਂਦ ਭਰੇ, ਜਾਗਤ ਕਤ ਨਾਹੀ RAM। ਹੇ ਰਾਜਨ ਰਾਜਾ, ਤੂੰ ਆਪਣੇ ਨੇਤਰਾਂ ਵਿੱਚ ਨੀਂਦ ਭਰ ਕੇ, ਮੂਰਛਾ ਬੇਹੋਸ਼ੀ ਰੂਪ ਨੀਂਦ ਭਰ ਕੇ ਕਿਉਂ ਸੌ ਰਿਹਾ? RAM ਨਾਮ ਸਿਮਰਨ ਵਿੱਚ ਜਾਗਦਾ ਕਿਉਂ ਨਹੀਂ ਹੈ? ਮਾਇਆ ਝੂਠ ਰੁਦਨ ਕੇਤੇ ਬਿਲ ਲਾਹੀ RAM। ਹੇ ਭਾਈ, ਮਾਇਆ ਦੇ ਪਦਾਰਥਾਂ ਪਿੱਛੇ ਰੋਣਾ ਝੂਠਾ ਹੈ ਤੇ ਕਿਤਨੇ ਇਸ ਪਿੱਛੇ ਬਿਲਲਾਹੀ ਵਿਰਲਾਪ ਕਰਦੇ ਇਥੋਂ ਚਲੇ ਗਏ। ਬਿਲਲਾਹਿ ਕੇਤੇ ਮਹਾਮੋਹਨ ਬਿਨ ਨਾਮ ਹਰ ਕੇ ਸੁਖ ਨਹੀਂ। ਮਹਾਮੋਹਨ ਬਹੁਤ ਭਾਰੀ ਮੋਹ ਲੈਣ ਵਾਲੀ ਮਾਇਆ ਪਿੱਛੇ ਕਿੰਨੇ ਹੀ ਵਿਰਲਾਪ ਕਰਦੇ ਗਏ ਹਨ। ਹਰੀ ਦੇ ਨਾਮ ਜਪੇ ਤੋਂ ਬਗੈਰ ਕਿਸੇ ਨੂੰ ਸੁੱਖ ਦੀ ਪ੍ਰਾਪਤੀ ਨਹੀਂ ਹੋਈ। ਸਹਸ ਸਿਆਣਪ ਉਪਾਵ ਥਾਕੇ, ਜਹ ਭਾਵਤ ਤਹ ਜਾਹੀ। ਬੁੱਧ ਦੀਆਂ ਹਜ਼ਾਰਾਂ ਸਿਆਣਪਾਂ ਚਤੁਰਾਈਆਂ ਤੇ ਸਰੀਰ ਨਾਲ ਅਨੇਕਾਂ ਉਪਾਵ ਯਤਨ ਕਰਕੇ ਸਭ ਥੱਕ ਹਾਰ ਗਏ ਆ। ਜਿੱਥੇ ਭਾਉਂਦਾ ਹੈ ਉੱਥੇ ਚਲੇ ਵੀ ਜਾਂਦੇ ਆ, ਪਰ ਹਰੀ ਨਾਮ ਜਪੇ ਤੋਂ ਬਿਨਾਂ ਉਹਨਾਂ ਨੂੰ ਪੂਰਨ ਸੁੱਖ ਨਹੀਂ ਮਿਲਦਾ। ਆਦਿ ਅੰਤੇ ਮੱਧ ਪੂਰਨ ਸਰਬੱਤਰ ਘਟ ਘਟ ਆਹੀ। ਜੋ ਪੂਰਨ ਪਰਮੇਸ਼ਰ ਸਾਰਿਆਂ ਦੇ ਆਦਿ ਮੁੱਢ ਵਿੱਚ ਆਦਿਸ਼ਠਾਨ ਰੂਪ ਹੈ, ਅੰਤੇ ਅੰਤ ਵਿੱਚ ਸਿਧਾਂਤ ਰੂਪ ਹੈ ਤੇ ਮੱਧ ਵਿਚਾਲੇ ਵਿਆਪਕ ਰੂਪ ਹੈ। ਫਿਰ ਘਟਾ ਘਟਾ ਸਰਬੱਤਰ ਸਾਰੀਆਂ ਥਾਵਾਂ ਵਿੱਚ ਹੀ ਆਹੀ ਹੈ ਭਾਵ। ਬਿਨਵੰਤ ਨਾਨਕ ਜਿਨ ਸਾਧ ਸੰਗਮ, ਸੇ ਪਤ ਸੇਤੀ ਘਰ ਜਾਹੀ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਜਿਨ੍ਹਾਂ ਨੂੰ ਸਾਧੂਆਂ ਦਾ ਸੰਗ ਭਾਵ ਸਾਧ ਸੰਗਤ ਦੀ ਪ੍ਰਾਪਤੀ ਹੋਈ ਆ, ਉਹੀ ਪਤ ਇੱਜ਼ਤ ਦੇ ਨਾਲ ਸਮੇਤ ਉਸ ਪ੍ਰਭੂ ਦੇ ਸੱਚਖੰਡ ਰੂਪੀ ਘਰ ਵਿੱਚ ਜਾਂਦੇ ਆ। ਨਰਪਤ ਜਾਣ ਗਰਹਿਓ ਸੇਵਕ ਸਿਆਣੇ RAM।
ਹੇ ਨਰਪਤ ਰਾਜਨ, ਪ੍ਰਭੂ ਨਾਮ ਤੋਂ ਬਗੈਰ ਤੂੰ ਆਪਣੇ ਸੇਵਕ, ਦਾਸਾਂ, ਵਜ਼ੀਰਾਂ, ਅਹਿਲਕਾਰਾਂ ਆਦਿ ਨੂੰ ਬਹੁਤ ਸਿਆਣੇ ਸਿਆਣਪ ਵਾਲੇ ਜਾਣ ਕਰਕੇ ਇਹਨਾਂ ਦੇ ਮੋਹ ਵਿੱਚ ਗਰਹਿਓ ਫੜਿਆ ਹੋਇਆ ਹੈ। ਸਰ ਪਰ ਵਿਛੜਨਾ ਮੋਹਿ ਪਛਤਾਣੇ RAM। ਹੇ ਭਾਈ, ਇਹਨਾਂ ਕੋਲੋਂ ਸਰ ਪਰ ਹੁੰਦਾ ਜ਼ਰੂਰ ਬਰ ਜ਼ਰੂਰ ਇੱਕ ਦਿਨ ਵਿਛੋੜਾ ਪਾ ਜਾਣਾ ਹੈ। ਫਿਰ ਵੀ ਜੋ ਇਹਨਾਂ ਵਿੱਚ ਮੋਹ ਕਰਨਾ ਹੈ, ਇਸ ਨਾਲ ਪਸ਼ਚਾਤਾਪ ਹੀ ਕਰਦੇ ਰਹਿਣਾ ਪਵੇਗਾ। ਹਰ ਚੰਦੌਰੀ ਦੇਖ ਭੂਲਾ ਕਹਾ ਅਸਥਿਤ ਪਾਈਐ। ਹਾਂ, ਦੱਸਦੇ ਆ ਜਿਵੇਂ ਗੰਧਰਵ ਨਗਰੀ ਭਾਵ ਮਿਰਗ ਤ੍ਰਿਸ਼ਨਾ ਵਾਂਗ ਆਕਾਸ਼ ਵਿੱਚ ਸ਼ਹਿਰ ਪ੍ਰਤੀਤ ਹੋਣ ਵਾਂਗੂ ਅਣਹੋਏ ਸੰਸਾਰ ਦੇ ਪਦਾਰਥਾਂ ਨੂੰ ਵੇਖ ਕਰਕੇ ਭੁੱਲਾ ਹੋਇਆ ਹੈ, ਇਹਨਾਂ ਵਿੱਚ ਕਿਵੇਂ ਇਹ ਸਥਿਤੀ ਟਿਕਾ ਪਾਵੇਂਗਾ। ਬਿਨ ਨਾਮ ਹਰ ਕੇ ਆਨ ਰਚਨਾ ਅਹਿਲਾ ਜਨਮ ਗਵਾਈਐ। ਇੱਕ ਪਰਮੇਸ਼ਰ ਦੇ ਨਾਮ ਤੋਂ ਬਗੈਰ ਹੋਰ ਬਣਾਵਟ ਭਾਵ ਸੰਸਾਰਕ ਪਦਾਰਥਾਂ ਵਿੱਚ ਲੱਗ ਕੇ ਤਾਂ ਅਹਿਲਾ ਸੁੰਦਰ ਜਨਮ ਵਿਅਰਥ ਗੁਆ ਲਈਦਾ ਹੈ, ਅਹਿਲਾ ਲਾਹੇ ਤੋਂ ਬਿਨਾਂ ਹੀ ਗੁਆ ਲਈਦਾ। ਹਉ ਹਉ ਕਰਤ ਨ ਤ੍ਰਿਸ਼ਨ ਬੂਝੈ ਨਹਿ ਕਾਮ ਪੂਰਨ ਗਿਆਨੇ। ਮੈਂ ਬਹੁਤ ਸਿਆਣਾ ਹਾਂ, ਮੈਂ ਬਹੁਤ ਗਿਆਨਵਾਨ ਹਾਂ, ਇਉਂ ਮੈਂ ਮੈਂ ਕਰਦਿਆਂ ਪਦਾਰਥਾਂ ਦੇ ਭੋਗਣ ਰਸਾਂ ਕਸਾਂ ਦੀ ਤ੍ਰਿਸ਼ਨਾ ਨਹੀਂ ਬੁਝਦੀ ਅਤੇ ਨਾ ਹੀ ਕੋਈ ਕਾਮਨਾਵਾਂ ਪੂਰੀਆਂ ਹੁੰਦੀਆਂ, ਨਾ ਹੀ ਗਿਆਨੇ ਗਿਆਨ ਪ੍ਰਾਪਤ ਹੁੰਦਾ। ਬਿਨਵੰਤ ਨਾਨਕ ਬਿਨ ਨਾਮ ਹਰ ਕੇ ਕੇਤਿਆ ਪਛਤਾਨੇ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਆ, ਪਰਮੇਸ਼ਰ ਦੇ ਨਾਮ ਤੋਂ ਬਗੈਰ ਕਿਤਨੇ ਹੀ ਲੋਕ ਪਸ਼ਚਾਤਾਪ ਕਰਦੇ ਹੋਏ ਸੰਸਾਰ ਤੋਂ ਚਲੇ ਗਏ ਆ। ਫਿਰ ਸਤਿਗੁਰਾਂ ਨੇ ਰਾਜੇ ਦੀ ਮੂਰਛਾ ਭੁਲਾ ਕੇ ਉਸ ਦੀ ਜੋਤ ਨੂੰ ਆਪਣੀ ਜੋਤ ਵਿੱਚ ਅਭੇਦ ਕਰ ਲਿਆ। ਇਹ ਸਤਿਗੁਰੂ ਜੀ ਨੇ ਜੋ ਉਪਕਾਰ ਕੀਤਾ ਉਹ ਇਸ ਚੌਥੇ ਅੰਕ ਵਿੱਚ ਉਚਾਰਨ ਕਰਦੇ ਆ। ਧਾਰ ਅਨੁਗ੍ਰਹੁ, ਧਾਰ ਅਨੁਗ੍ਰਹੁ ਆਪਣਾ ਕਰ ਲੀਨਾ RAM। ਹੇ ਰਾਜਨ, ਮੇਰੇ ਤਾਈਂ ਤੇਰੇ ਤਾਈਂ RAM ਪਰਮੇਸ਼ਰ ਨੇ ਅਨੁਗ੍ਰਹੁ ਕਿਰਪਾ ਦ੍ਰਿਸ਼ਟੀ ਧਾਰ ਕੇ ਆਪਣਾ ਕਰ ਲਿਆ ਹੈ। ਭੁਜਾ ਗਹਿ ਕਾਢ ਲਿਓ ਸਾਧੂ ਸੰਗ ਦੀਨਾ RAM। ਤੇਰੀ ਬਿਰਤੀ ਰੂਪ ਭੁਜਾ ਬਾਹ ਨੂੰ ਗਹਿ ਪਕੜ ਕਰਕੇ ਤੈਨੂੰ ਮਾਇਆ ਦੇ ਮੋਹ ਸੰਸਾਰ ਸਮੁੰਦਰ ਵਿੱਚੋਂ ਕੱਢ ਲਿਆ ਹੈ। ਇਹ ਸਾਰੇ ਪਰਮੇਸ਼ਰ ਨੇ ਆਪ ਤੈਨੂੰ ਮਹਾਤਮਾ ਜਨ ਭਾਈ ਕਲਿਆਣਾ ਜੀ ਵਰਗਿਆਂ ਦਾ ਸਾਥ ਦੇਣਾ ਕੀਤਾ ਹੈ। ਸਾਧ ਸੰਗਮ ਹਰ ਆਰਾਧੇ ਸਗਲ ਕਲਮਲ ਦੁਖ ਜਲੇ।
ਤੂੰ ਸੁਣਨਾ ਕਰ ਕਿ ਸਾਧੂਆਂ ਦੇ ਨਾਲ ਭਾਵ ਸਾਧ ਸੰਗਤ ਵਿੱਚ ਮਿਲ ਕੇ ਜਿਨ੍ਹਾਂ ਨੇ ਹਰੀ ਨੂੰ ਅਰਾਧਿਆ ਹੈ, ਉਹਨਾਂ ਦੇ ਸਾਰੇ ਕਲਮਲ ਪਾਪ, ਕਲਮਲ ਕਲ ਕਲਯੁਗ ਦੇ ਮਲ ਮੈਲ ਰੂਪ ਪਾਪ ਤੇ ਜੰਮਣ ਮਰਨ ਆਦਿ ਦੇ ਦੁੱਖ ਸੜ ਗਏ ਹਨ। ਮਹਾਧਰਮ ਸੋ ਦਾਨ ਕਿਰਿਆ ਸੰਗ ਤੇਰੈ ਸੇ ਚੱਲੇ। ਜੋ ਤੂੰ ਸਾਧੂਆਂ ਦਾ ਸੰਗ ਰੂਪ ਮਹਾ ਵੱਡਾ ਧਰਮ ਧਾਰਨ ਕੀਤਾ ਹੈ, ਹਰਮੰਦਰ ਸਾਹਿਬ ਦੇ ਸਰੋਵਰ ਦੀ ਸੇਵਾ ਲਈ ਸੋ ਦਾਨ ਭੇਟਾ ਸ੍ਰੇਸ਼ਟ ਦੇਣੀ ਕੀਤੀ ਹੈ ਅਤੇ ਗੁਰਸਿੱਖੀ ਦੀ ਜੋ ਕਿਰਿਆ ਧਾਰਨ ਕੀਤੀ ਹੈ, ਉਹ ਹੀ ਤੇਰੇ ਨਾਲ ਪਰਲੋਕ ਨੂੰ ਚੱਲਣਗੇ। ਰਸਨਾ ਅਰਾਧੈ ਏਕ ਸੁਆਮੀ ਹਰ ਨਾਮ ਮਨ ਤਨ ਭੀਨਾ। ਜੋ ਵੀ ਆਪਣੀ ਰਸਨਾ ਜੀਭਾ ਕਰਕੇ ਇੱਕ ਸੁਆਮੀ ਮਾਲਕ waheguru ਨੂੰ ਅਰਾਧਦੇ ਆ, ਉਹਨਾਂ ਦਾ ਮਨ ਹਿਰਦਾ ਤੇ ਤਨ ਸਰੀਰ ਹਰੀ waheguru ਜੀ ਦੇ ਨਾਮ ਵਿੱਚ ਭਿੱਜ ਜਾਂਦਾ ਹੈ। ਨਾਨਕ ਜਿਸ ਨੂੰ ਹਰ ਮਿਲਾਏ ਸੋ ਸਰਬ ਗੁਣ ਪਰਬੀਨਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਜਿਸ ਤਾਈਂ ਪਰਮੇਸ਼ਰ ਆਪਣੇ ਨਾਲ ਮੇਲ ਲੈਂਦਾ, ਉਹ ਸਾਰੇ ਗੁਣਾਂ ਵਿੱਚ ਪਰਬੀਨਾ ਕਹੀਏ ਸਿਆਣਾ ਚਤਰ ਹੋ ਜਾਂਦਾ ਹੈ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।